ਸੁਰਦਾ ਦੇ ਕੇਸ ਹੈ ਜੀ ਕੇਸ ਹੈ ਇਹ 31 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀ ਜੀ ਨੇ ਇਨਫਾਰਮੇਸ਼ਨ ਦਿੱਤੀ ਸੀ ਕਿ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਤੇ ਉਹਦੇ ਸਵਾਲ ਤੇ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲੇ ਕੇ ਅਸੀਂ ਕੇਸ ਰਿਸਟਰ ਕਰਤਾ ਜੀ ਵੀ ਐਨ ਐਸ ਦੇ ਜਿਹੜੀ ਕੰਸਰਨਡ ਸੈਕਸ਼ਨ ਜੀ ਬੀ ਐਨ ਐਸ ਦੇ ਅਕਸਰ ਐਕਟ ਦੇ ਦਿੰਗੇ ਤੇ ਲੜਕੀ ਨੂੰ ਹਸਪੀਟਲਾਈਜ਼ ਕਰਤਾ ਜੀ ਨੈਕਸਟ ਡੇ ਅਸੀਂ ਰਿਲੀਜ਼ ਕਰਕੇ ਜਿਹ ਮੈਂ ਜਿਹੜਾ ਸੀ ਉਹਨੂੰ ਅਸੀਂ ਗਿਫਟ ਕਰ ਲਿਆ ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਕਿ ਕੀ ਕਰਨਗੇ ਇਸ ਲੜਕੀ ਦੇ ਉਹ ਕਿ ਕਿਥੇ ਕਲੋਨੀ ਹੈ ਜੀ ਉੱਥੋਂ ਸਕੂਲ ਦੇ ਵਿੱਚ ਜਾਂਦਾ ਹੁੰਦਾ ਸੀ ਔਟ ਵਾਲਾ ਲੈ ਕੇ ਜਾਂਦਾ ਹੁੰਦਾ ਸੀ ਉੱਥੇ ਉਹਦੀ ਲੜਕੀ ਦੀ ਆਪਸ ਤੇ ਖਿਲਾ ਲੋ ਛੋਟੀ ਬੱਚੀ ਸੀ ਉਹਦੀ ਗੱਲਬਾਤ ਉਹਨੂੰ ਖਿਲਾ ਕੇ ਉਹਨੂੰ ਗੱਲਬਾਤਾਂ ਤੇ ਲੈ ਕੇ ਚੱਲ ਸ਼ੁਰੂ ਕਰਤੀ ਔਟ ਵਾਲਾ ਜਿਹੜਾ ਹਾਂ ਜੀ ਔਟ ਵਾਲਾ ਜਿਹੜਾ ਸੁਖਮ ਕਨੌਦੀਆ ਸੀ ਉਹ ਨਾਲ ਦਾ ਉਹ ਜਨਾ ਸੀ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ ਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਔਟ ਵਾਲਾ ਕੱਪ ਤੱਕ ਨੇ ਟਾਈਮ ਤੋਂ ਜਿਹੜਾ ਹੈਗਾ ਜਿ ਲਿਖਿਆ ਜਾਂਦਾ ਹੈ ਲੜਕੀ ਨੂੰ ਇਹ ਲੜਕੀ ਦਾ ਲਾਇਆ ਹੋਇਆ ਸੀ ਜੀ ਪਿਛਲੇ ਸਾਲ 24 ਚ ਮਤਲਬ ਉਹ ਲਾਇਆ ਹੋਇਆ ਸੀ 9-10 ਮਹੀਨਾ ਲਾਇਆ ਹੋਇਆ ਸੀ ਇਹ ਅਗਸਤ ਮਹੀਨੇ ਦੀ ਗੱਲਬਾਤ 10 ਦੀ ਜਿਹੜੀ ਗੱਲ ਜਿਹੜੀ ਪੜੀ ਲੱਗੀ ਸਕੂਲ ਹੈ ਦੀ ਸੇ ਸਕੂਲ ਜਿਹੜਾ ਪਹਿਲਾ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਸੀ ਜਿਹੜਾ ਡੀਪੀਐਸਏ ਹੈ ਕੀ ਕੀ ਹੈ ਸਹੀ ਇਹ 31 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀ ਜੀ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਉਹਦੀ ਲੜਕੀ ਨਾਲ ਆਇਆ ਕਰਕੇ ਗੱਲਬਾਤ ਹੋਈ ਹੈ ਦੇ ਉਹਦੇ ਸਾਨੂੰ ਤੁਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਿਸਟ ਕਰਤਾ ਜੀ ਵੀ ਐਨਐਸ ਦੇ ਜਿਹੜੀ ਕਨਸਰਨ ਸੈਕਸ਼ਨ ਜੀ ਐਨਐਸ ਦੇ ਅਪਕਸ ਰਿਕਾਰਡ ਦੇ ਦਿੱਤੀ ਤੇ ਲੜਕੀ ਨੂੰ ਹਸਪੀਟਲਾਈਜ਼ ਕਰਤਾ ਜੀ ਨੈਕਸਟ ਡੇ ਅਸੀਂ ਰੀਡ ਕਰਕੇ ਜਿਹ ਮੈਂ ਜਿਹੜਾ ਸੀ ਉਹਨੂੰ ਅਸੀਂ ਕਿੱਥੇ ਕਰ ਲਿਆ ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਕਿ ਕੀ ਕਰੂਗੀ ਇਸ ਲੜਕੀ ਕੇ ਉਹ ਕਿਥੇ ਕਲੋਨੀ ਹੈ ਜੀ ਉੱਥੋਂ ਸਕੂਲ ਦੇ ਵਿੱਚ ਜਾਂਦਾ ਹੁੰਦਾ ਸੀ ਔਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ ਉੱਥੇ ਉਹਦੀ ਲੜਕੀ ਦੀ ਆਪਸ ਤੇ ਖਿਲਾ ਲੋ ਛੋਟੀ ਬੱਚੀ ਸੀ ਉਹਦੀ ਗੱਲਬਾਤ ਉਹਨੂੰ ਖਿਲਾ ਕੇ ਉਹਨੂੰ ਗੱਲਬਾਤਾਂ ਤੇ ਲੈ ਕੇ ਚੱਲ ਵਰਤੀ ਔਟੋ ਵਾਲੇ ਨੂੰ ਤਾਂ ਹਾਂ ਜੀ ਜੀ ਔਟੋ ਵਾਲਾ ਜਿਹੜਾ ਸੁਖਮਨ ਕਨੌਦੀਆ ਸੀ ਉਹ ਨਾਲ ਦਾ ਮਿਲ ਜਣਾ ਸੀ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ ਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਔਟੋ ਵਾਲਾ ਕੱਪ ਤੱਕ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਜੀ ਲਿਖਿਆ ਜਾਂਦਾ ਹੈ ਜੀ ਲੜਕੀ ਨੂੰ ਇਹ ਲੜਕੀ ਤੇ ਲਾਇਆ ਹੋਇਆ ਸੀ ਜੀ ਪਿਛਲੇ ਸਾਲ ਚੌਥੀ ਚ ਮਤਲਬ ਲਾਇਆ ਹੋਇਆ ਸੀ 9 10 ਮਹੀਨਾ ਲਾਇਆ ਹੋਇਆ ਸੀ ਇਹ ਅਗਸਤ ਮਹੀਨੇ ਦੀ ਗੱਲਬਾਤ ਬਸ ਜੀ ਕਿਹੜੀ ਕਲਾਸ ਦੀ ਬਣੀ ਰੱਖੀ ਸਕੂਲ ਹੈ ਦੀ ਸੇ ਸਕੂਲ ਜਿਹੜਾ ਪਹਿਲੇ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਸੀ ਜਿਹੜਾ ਦੇ ਕੇ ਸਾਇਆ ਕੀ ਕੀ ਸਾਇਆ ਇਹ 31 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀ ਜੀ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਉਹਦੀ ਲੜਕੀ ਨਾਲ ਆਇਆ ਕਰਕੇ ਆ ਗੱਲਬਾਤ ਹੋਈ ਹੈ ਤੇ ਅੱਜ ਅਸੀਂ ਇਮੀਡੀਏਟਲੀ ਇਹ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਿਜਿਸਟਰ ਕਰਤਾ ਜੀ ਵੀ ਐਨਐਸ ਦੇ ਜਿਹੜੀ ਕੰਸਰਨ ਸੈਕਸ਼ਨਸ ਨੇ ਬੀਐਨਐਸ ਦੇ ਪਾਕਸ ਐਕਟ ਦੇ ਅੰਦਰ ਜਿੰਦੀ ਲੜਕੀ ਨੂੰ ਹਸਪੀਟਲਾਈਜ਼ ਕਰਤਾ ਜੀ ਨੈਕਸਟ ਡੇ ਅਸੀਂ ਰੀਡ ਕਰਕੇ ਜਿਹ ਮੈਂ ਜਿਹੜਾ ਸੀ ਉਹਨੂੰ ਅਸੀਂ ਡਿਪਕਾਰ ਕਰ ਲਿਆ ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਵਿੱਚ ਕੀ ਕਰਮੇਜ਼ ਲੜਕੀ ਕਿ ਉਹ ਕਿੱਥੇ ਕਲੋਨੀ ਹੈ ਜੀ ਉੱਥੋਂ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ ਔਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ ਉੱਥੇ ਉਹਦੀ ਲੜਕੀ ਦੀ ਆਪਸ ਚ ਗੱਲਬਾਤ ਹਾਂ ਲੋਕ ਵਿਚਲਾ ਕੇ ਨੂੰ ਗੱਲਬਾਤਾਂ ਤੇ ਲੈ ਕੇ ਅੱਜ ਨੂੰ ਸ਼ੁਰੂ ਕਰਦੇ ਹਾਂ ਆਟਵਾਲਾ ਜਿਹੜਾ ਹਾਂਜੀ ਜੀ ਆਟਵਾਲਾ ਜਿਹੜਾ ਸੁਖਮਨ ਕਨੌਜੀਆ ਸੀ ਉਹ ਨਾਲ ਦੇ ਮਿਲਣਾ ਸੀ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ ਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਆਟਵਾਲਾ ਕੱਪ ਤੱਕ ਨੇ ਟੈਂਪਟੋ ਜਿਹੜਾ ਹੈਗਾ ਜੀ ਲਿਖਿਆ ਜਾਂਦਾ ਜੀ ਲੜਕੀ ਨੂੰ ਇਹ ਲੜਕੀ ਤੇ ਲਾਇਆ ਹੋਇਆ ਸੀ ਜੀ ਪਿਛਲੇ ਸਾਲ ਚੋਕੀ ਚ ਮਤਲਬ ਲਾਇਆ ਹੋਇਆ ਸੀ 9-10 ਮਹੀਨੇ ਲਾਇਆ ਹੋਇਆ ਸੀ ਇਹ ਅਗਸਤ ਮਹੀਨੇ ਦੀ ਗੱਲਬਾਤ ਦਾ ਸਿਲਸਲਾ ਕਿਹੜੀ ਕਾਜ਼ੀ ਪੜੀ ਰਹੀ ਰਤੀ ਸਕੂਲ ਹੈ ਜੀ ਸੇ ਸਕੂਲ ਜਿਹੜਾ ਪਹਿਲੇ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਸੀ